ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਦਾ ਨਾਂ ਅਜੇ ਆ, ਅਜੇ ਕੁਮਾਰ ਦਾ। ਤੁਸੀਂ ਉਹ ਚਿਹਰਾ ਵੀ ਦੇਖ ਰਹੇ ਹੋ, ਜਦੋਂ ਪਹਿਲੇ ਦਿਨ ਆਇਆ ਸੀ ਅੱਖ 'ਚ ਕੀੜੇ ਪਏ ਹੋਏ ਸੀਗੇ, ਐਡਾ ਵੱਡਾ ਹੋਲ ਸੀ ਅੱਖ ਦੇ ਵਿੱਚ। ਸ਼ੂਗਰ ਦੇ ਕਾਰਨ ਹੱਡੀ ਗਲ ਗਈ ਸੀ ਅੱਖ ਦੇ ਥੱਲੇ ਵਾਲੀ। ਡਾਕਟਰਾਂ ਨੇ ਤਾਂ ਕਹਿਤਾ ਸੀ ਕੈਂਸਰ ਆ ਵੀ ਖਤਮ ਆ ਤੂੰ, ਪਰ waheguru ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ। ਅੱਜ ਅਜੇ ਨੂੰ ਕਰੀਬ 5 ਸਾਲ ਹੋ ਗਏ ਸਾਡੇ ਕੋਲੇ supneya da ghar ਨਾਲ ਜੁੜੇ ਨੂੰ, ਤੇ ਆਪਰੇਸ਼ਨ ਵੀ 5 ਹੋ ਗਏ ਹੁਣ ਤੱਕ, ਆ 6ਵਾਂ ਆਪਰੇਸ਼ਨ ਹੋਣਾ ਹੁਣ ਅੱਖ ਦਾ ਇਹਦੀ ਦਾ।
ਹਾਂਜੀ।
ਤੇ ਅਜੇ ਬਿਲਕੁਲ ਤੰਦਰੁਸਤ ਨੇ, ਚੜ੍ਹਦੀ ਕਲਾ ਚ ਆ ਵੀਰ, ਸਾਡੇ ਨਾਲ ਸੇਵਾ ਕਰਾਉਂਦਾ, ਦਿਨ ਰਾਤ ਸੇਵਾ ਕਰਾਉਂਦਾ। ਤੇ ਅਜੇ ਦੀ ਜ਼ਿੰਦਗੀ ਚ ਮਹਾਰਾਜ ਨੇ ਜਿੱਥੇ ਦੁੱਖ ਦਿੱਤਾ, ਉੱਥੇ ਇੱਕ ਸੇਵਾ ਦਾ ਵੀ ਬੜਾ ਵੱਡਾ ਇਹਨੂੰ ਸੁੱਖ ਦਿੱਤਾ ਵੀਰ ਨੂੰ, ਜਿਹੜਾ ਪਿਛਲੇ 5 ਸਾਲਾਂ ਤੋਂ ਲਗਾਤਾਰ ਕਰਾ ਰਿਹਾ ਵੀਰ। ਕੱਪੜਿਆਂ ਦੀ ਸੇਵਾ, ਭਾਂਡਿਆਂ ਦੀ ਸੇਵਾ, ਬੰਦਿਆਂ ਦੇ ਕੱਪੜੇ ਪਾਉਣੇ, ਇਸ਼ਨਾਨ ਕਰਾਉਣ ਦੀ ਸੇਵਾ, ਹੁਣ ਫਿਜ਼ੀਓਥੈਰੇਪੀ ਦੇ ਵਿੱਚ ਸੇਵਾ ਕਰਦਾ ਵੀਰ, ਦਿਨ ਰਾਤ ਸੇਵਾ ਕਰਦਾ ਬਾਈ। ਤੇ ਹੁਣ ਇਹਦੀ ਅੱਖ ਦਾ 6ਵਾਂ ਆਪਰੇਸ਼ਨ ਹੋਣਾ। ਇਹਦੀ ਹੱਡੀ ਜਿਹੜੀ ਥੱਲੇ ਵਾਲੀ ਸੀਗੀ, ਉਹ ਡਾਕਟਰਾਂ ਨੇ ਬਣਾ ਕੇ ਪਾਈ ਸੀ, ਇੰਪਲਾਂਟ ਬਣਾ ਕੇ ਬਾਹਰੋਂ ਕੋਈ ਮੰਗਾਇਆ ਸੀ ਮਹਿੰਗਾ ਇੰਪਲਾਂਟ, ਉਹ ਪਾਈ ਸੀ, ਉਹ ਵੀ ਖਰਾਬ ਹੋ ਗਈ। ਉਹ ਕੱਢ ਕੇ ਹੁਣ ਸਾਫ਼ ਕਰਤੀ ਆ। ਤੇ ਹੁਣ ਉਹਨਾਂ ਨੇ ਕੀ ਕਰਨਾ ਵਾ ਜੀ?
ਦੁਬਾਰਾ ਗ੍ਰਾਫਟਿੰਗ ਕਰਨੀ, ਕਹਿੰਦੇ ਕੱਢਣੀ ਆ, ਇਨਫੈਕਸ਼ਨ ਵੱਧ ਗਈ ਸੀ। ਦੁਬਾਰਾ।
ਹੱਡੀ ਕੱਢ ਕੇ ਗ੍ਰਾਫਟਿੰਗ ਕਰਨਗੇ, ਦੁਬਾਰਾ ਮਾਸ ਲਾਉਣਗੇ ਲਾ ਕੇ। ਪਹਿਲਾਂ ਵੀ ਇਹਦੇ ਮੱਥੇ ਤੋਂ ਸਾਰੇ ਮਾਸ ਲਾਹ ਕੇ ਉਹਨਾਂ ਨੇ ਅੱਖ ਤੇ ਲਾਇਆ ਸੀਗਾ, ਹੁਣ ਉਹ ਵੀ ਗਲ ਗਿਆ ਵਾ। ਅਰਦਾਸ ਕਰਿਓ ਵੀਰ ਦਾ ਆਪਰੇਸ਼ਨ ਆ ਜਿਹੜਾ ਸਹੀ ਹੋ ਜਾਵੇ, ਸਕਸੈਸਫੁਲ ਹੋ ਜਾਵੇ। CMC ਹਸਪਤਾਲ ਤੋਂ ਹੋਣਾ ਹਨਾ?
ਹਾਂਜੀ।
ਕਿਹੜੇ ਡਾਕਟਰ ਸਾਹਿਬ ਨੇ?
ਡਾਕਟਰ ਪਿੰਕੀ ਆ।
ਡਾਕਟਰ ਪਿੰਕੀ ਨੇ, ਉਹਨਾਂ ਨੇ ਕਰਨਾ। ਕਿੰਨਾ ਖਰਚਾ ਦੱਸਿਆ ਪੁੱਤ ਉਹਨਾਂ ਨੇ?
ਉਹਨਾਂ ਨੇ 50 ਤੋਂ 60 ਤਾਈਂ ਦੱਸਿਆ।
50 ਤੋਂ 60 ਕੁ ਹਜ਼ਾਰ ਰੁਪਇਆ ਖਰਚਾ ਵਾ ਜੀ। CMC ਹਸਪਤਾਲ ਦੇ ਵਿੱਚ ਇਹਦਾ ਆਪਰੇਸ਼ਨ ਹੋਣਾ। ਜੇ ਕੋਈ ਭੈਣ ਭਰਾ ਮਦਦ ਕਰ ਸਕਦਾ, ਸਿੱਧਾ ਹਸਪਤਾਲ 'ਚ ਜਾ ਕੇ ਤੁਸੀਂ ਬਿੱਲ ਜਮ੍ਹਾਂ ਕਰਾਉਣਾ ਵਾ ਅਜੇ ਕੁਮਾਰ ਦੇ ਨਾਮ। ਤੇ ਕੱਲ੍ਹ ਨੂੰ ਅਸੀਂ ਇਹਨੂੰ ਦਾਖਲ ਕਰਾ ਦੇਣਾ ਵੀਰ ਨੂੰ। ਤੇ ਤੁਸੀਂ ਜ਼ਰੂਰ ਪਹਿਲਾਂ ਤਾਂ ਦੁਆ ਦਿਓ, ਅਰਦਾਸ ਕਰਿਓ, ਅਸੀਸ ਦਿਓ ਕੋਈ ਵੀ ਵੀਰ ਦਾ ਆਪਰੇਸ਼ਨ ਸਹੀ ਸਲਾਮਤ ਹੋ ਜਾਵੇ। ਔਰ ਦੂਸਰਾ ਇਹਦੇ ਬਿੱਲ ਦੇ ਵਿੱਚ ਜੇ ਕੋਈ ਹਿੱਸਾ ਪਾ ਸਕਦਾ ਉਹ ਵੀ ਜ਼ਰੂਰ ਪਾਇਓ। ਵਾਹਿਗੁਰੂ ਜੀ ਕਾ ਖਾਲਸਾ। ਹਾਂ ਠੀਕ, ਸਤਿ ਸ੍ਰੀ ਅਕਾਲ ਕਹਤਾ ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਦਾ ਨਾਂ ਅਜੇ ਆ, ਅਜੇ ਕੁਮਾਰ ਦਾ। ਤੁਸੀਂ ਉਹ ਚਿਹਰਾ ਵੀ ਦੇਖ ਰਹੇ ਹੋ, ਜਦੋਂ ਪਹਿਲੇ ਦਿਨ ਆਇਆ ਸੀ ਅੱਖ 'ਚ ਕੀੜੇ ਪਏ ਹੋਏ ਸੀਗੇ, ਐਡਾ ਵੱਡਾ ਹੋਲ ਸੀ ਅੱਖ ਦੇ ਥੱਲੇ। ਸ਼ੂਗਰ ਦੇ ਕਾਰਨ ਹੱਡੀ ਗਲ ਗਈ ਸੀ ਅੱਖ ਦੇ ਥੱਲੇ ਵਾਲੀ। ਡਾਕਟਰਾਂ ਨੇ ਤਾਂ ਕਹਿਤਾ ਸੀ ਕੈਂਸਰ ਆ ਵੀ ਖਤਮ ਆ ਤੂੰ, ਪਰ waheguru ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ। ਅੱਜ ਅਜੇ ਨੂੰ ਕਰੀਬ 5 ਸਾਲ ਹੋ ਗਏ ਸਾਡੇ ਕੋਲੇ supneya da ghar ਨਾਲ ਜੁੜੇ ਨੂੰ, ਤੇ ਆਪਰੇਸ਼ਨ ਵੀ 5 ਹੋ ਗਏ ਹੁਣ ਤੱਕ, ਆ 6ਵਾਂ ਆਪਰੇਸ਼ਨ ਹੋਣਾ ਹੁਣ ਅੱਖ ਦਾ ਇਹਦੀ ਦਾ।
ਹਾਂਜੀ।
ਤੇ ਅਜੇ ਬਿਲਕੁਲ ਤੰਦਰੁਸਤ ਨੇ, ਚੜ੍ਹਦੀ ਕਲਾ ਚ ਆ ਵੀਰ, ਸਾਡੇ ਨਾਲ ਸੇਵਾ ਕਰਾਉਂਦਾ, ਦਿਨ ਰਾਤ ਸੇਵਾ ਕਰਾਉਂਦਾ। ਤੇ ਅਜੇ ਦੀ ਜ਼ਿੰਦਗੀ 'ਚ ਮਹਾਰਾਜ ਨੇ ਜਿੱਥੇ ਦੁੱਖ ਦਿੱਤਾ, ਉੱਥੇ ਇੱਕ ਸੇਵਾ ਦਾ ਵੀ ਬੜਾ ਵੱਡਾ ਇਹਨੂੰ ਸੁੱਖ ਦਿੱਤਾ ਵੀਰ ਨੂੰ, ਜਿਹੜਾ ਪਿਛਲੇ 5 ਸਾਲਾਂ ਤੋਂ ਲਗਾਤਾਰ ਕਰਾ ਰਿਹਾ ਵੀਰ। ਕੱਪੜਿਆਂ ਦੀ ਸੇਵਾ, ਭਾਂਡਿਆਂ ਦੀ ਸੇਵਾ, ਬੰਦਿਆਂ ਦੇ ਕੱਪੜੇ ਪਵਾਉਣੇ, ਇਸ਼ਨਾਨ ਕਰਾਉਣ ਦੀ ਸੇਵਾ, ਹੁਣ ਫਿਜ਼ੀਓਥੈਰੇਪੀ ਦੇ ਵਿੱਚ ਸੇਵਾ ਕਰਦਾ ਵੀਰ, ਦਿਨ ਰਾਤ ਸੇਵਾ ਕਰਦਾ ਬਾਈ। ਤੇ ਹੁਣ ਇਹਦੀ ਅੱਖ ਦਾ 6ਵਾਂ ਆਪਰੇਸ਼ਨ ਹੋਣਾ। ਇਹਦੀ ਹੱਡੀ ਜਿਹੜੀ ਥੱਲੇ ਵਾਲੀ ਸੀਗੀ, ਉਹ ਡਾਕਟਰਾਂ ਨੇ ਬਣਾ ਕੇ ਪਾਈ ਸੀ, ਇੰਪਲਾਂਟ ਬਣਾ ਕੇ ਬਾਹਰੋਂ ਕੋਈ ਮੰਗਾਇਆ ਸੀ ਮਹਿੰਗਾ ਇੰਪਲਾਂਟ, ਉਹ ਪਾਈ ਸੀ, ਉਹ ਵੀ ਖਰਾਬ ਹੋ ਗਈ। ਉਹ ਕੱਢ ਕੇ ਹੁਣ ਸਾਫ਼ ਕਰਤੀ ਆ। ਤੇ ਹੁਣ ਉਹਨਾਂ ਨੇ ਕੀ ਕਰਨਾ ਵਾ ਜੀ?
ਦੁਬਾਰਾ ਗ੍ਰਾਫਟਿੰਗ ਕਰਨੀ ਕਹਿੰਦੇ, ਕੱਢਣੀ ਆ, ਇਨਫੈਕਸ਼ਨ ਵੱਧ ਗਈ ਸੀ। ਦੁਬਾਰਾ
ਹੱਡੀ ਕੱਢ ਕੇ ਗ੍ਰਾਫਟਿੰਗ ਕਰਨਗੇ, ਦੁਬਾਰਾ ਮਾਸ ਲਾਉਣਗੇ ਲਾ ਕੇ। ਪਹਿਲਾਂ ਵੀ ਇਹਦੇ ਮੱਥੇ ਤੋਂ ਸਾਰੇ ਮਾਸ ਲਾਹ ਕੇ ਉਹਨਾਂ ਨੇ ਅੱਖ ਤੇ ਲਾਇਆ ਸੀਗਾ, ਹੁਣ ਉਹ ਵੀ ਗਲ ਗਿਆ ਵਾ। ਅਰਦਾਸ ਕਰਿਓ ਵੀਰ ਦਾ ਆਪਰੇਸ਼ਨ ਆ ਜਿਹੜਾ ਸਹੀ ਹੋ ਜਾਵੇ, ਸਕਸੈਸਫੁਲ ਹੋ ਜਾਵੇ। ਸੀਐਮਸੀ ਹਸਪਤਾਲ ਤੋਂ ਹੋਣਾ ਹਨਾ?
ਹਾਂਜੀ।
ਕਿਹੜੇ ਡਾਕਟਰ ਸਾਹਿਬ ਨੇ?
ਡਾਕਟਰ ਪਿੰਕੀ ਆ।
ਡਾਕਟਰ ਪਿੰਕੀ ਨੇ, ਉਹਨਾਂ ਨੇ ਕਰਨਾ। ਕਿੰਨਾ ਖਰਚਾ ਦੱਸਿਆ ਪੁੱਤ ਉਹਨਾਂ ਨੇ?
ਉਹਨਾਂ ਨੇ 50 ਤੋਂ 60 ਤਾਈਂ ਦੱਸਿਆ।
50 ਤੋਂ 60 ਕੁ ਹਜ਼ਾਰ ਰੁਪਇਆ ਖਰਚਾ ਵਾ ਜੀ। ਸੀਐਮਸੀ ਹਸਪਤਾਲ ਦੇ ਵਿੱਚ ਇਹਦਾ ਆਪਰੇਸ਼ਨ ਹੋਣਾ। ਜੇ ਕੋਈ ਭੈਣ ਭਰਾ ਮਦਦ ਕਰ ਸਕਦਾ, ਸਿੱਧਾ ਹਸਪਤਾਲ 'ਚ ਜਾ ਕੇ ਤੁਸੀਂ ਬਿੱਲ ਜਮ੍ਹਾਂ ਕਰਾਉਣਾ ਵਾ ਅਜੇ ਕੁਮਾਰ ਦੇ ਨਾਮ। ਤੇ ਕੱਲ੍ਹ ਨੂੰ ਅਸੀਂ ਇਹਨੂੰ ਦਾਖਲ ਕਰਾ ਦੇਣਾ ਵੀਰ ਨੂੰ। ਤੇ ਤੁਸੀਂ ਜ਼ਰੂਰ ਪਹਿਲਾਂ ਤਾਂ ਦੁਆ ਦਿਓ, ਅਰਦਾਸ ਕਰਿਓ, ਅਸੀਸ ਦਿਓ ਕੋਈ ਵੀ ਵੀਰ ਦਾ ਆਪਰੇਸ਼ਨ ਸਹੀ ਸਲਾਮਤ ਹੋ ਜਾਵੇ। ਔਰ ਦੂਸਰਾ ਇਹਦੇ ਬਿੱਲ ਦੇ ਵਿੱਚ ਜੇ ਕੋਈ ਹਿੱਸਾ ਪਾ ਸਕਦਾ, ਉਹ ਵੀ ਜ਼ਰੂਰ ਪਾਇਓ। waheguru ਜੀ ਕਾ ਖਾਲਸਾ। ਹਾਂ ਠੀਕ, ਸਤਿ ਸ੍ਰੀ ਅਕਾਲ। ਕਹਤਾ।